ਤੁਹਾਡਾ ਜਾਣਾ ਕੁਛ ਨਹੀਂ, ਮੈਨੂੰ ਤੂੰ ਫਸਾ ਦੇ।
ਚੌਥੇ ਨੰਬਰ ਤੇ
ਰਾਜਾ ਵੜਿੰਗ ਦੇ ਗਲਤ ਬਿਆਨੀ ਦੇ ਨਾਲ ਹੋਇਆ
ਬਿਆਨ ਦਿੱਤਾ ਗਿਆ, ਉਹ ਜਿਹੜਾ
ਗਲਤ ਬਿਆਨਬਾਜ਼ੀ ਦਾ ਅਸਰ
ਔਰ ਹੁਣ ਮੈਂ ਬਹੁਤ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨ ਜਾ ਰਿਹਾ ਹਾਂ।
ਬੋਲ ਦੋ ਸਰ।
ਸਾਡੇ ਬਹੁਤ
ਰਾਣਾ ਸਾਹਿਬ, ਤੁਸੀਂ ਤਾਂ ਬੋਲ ਦੋ ਉਧਰ, ਬੋਲ ਦੋ ਸਰ, ਤੁਸੀਂ ਕੀ
ਤੁਹਾਡਾ ਜਾਣਾ ਕੁਛ ਨਹੀਂ, ਮੈਨੂੰ ਤੂੰ ਫਸਾ ਦੇ।
ਉਹ ਨਹੀਂ ਸਰ, ਨਹੀਂ ਪਤਾ, ਮੈਂ ਨਾਲ ਹੀ ਚੱਲਣਾ ਸਰ ਤੁਹਾਡੇ।
ਤੁਹਾਡਾ ਜਾਣਾ ਕੁਛ ਨਹੀਂ ਤੇ ਮੈਨੂੰ ਤੁਸੀਂ ਫਸਾ ਦੇਣਾ ਹੈ। ਰਾਜਾ ਵੜਿੰਗ ਬਾਰੇ ਸਵਾਲ ਪੁੱਛਣ ਤੇ ਰਾਣਾ ਗੁਰਜੀਤ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਤਾਂ ਦੱਸ ਦਈਏ ਕਿ ਸੀਨੀਅਰ ਲੀਡਰ ਰਾਣਾ ਗੁਰਜੀਤ ਨੂੰ ਕੱਲ ਤਰਨਤਾਰਨ ਦੇ ਵਿੱਚ ਹੋਈ ਕਾਂਗਰਸ ਦੀ ਵੱਡੀ ਹਾਰ ਬਾਰੇ ਸਵਾਲ ਕੀਤਾ ਗਿਆ ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਮੰਨਦੇ ਹੋ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਗਲਤ ਬਿਆਨਾਂ ਕਰਕੇ ਹੀ ਕਾਂਗਰਸ ਦੀ ਜ਼ਮਾਨਤ ਜ਼ਬਤ ਹੋਈ ਹੈ? ਤਾਂ ਉਹਨਾਂ ਨੇ ਸਿਰ ਹਿਲਾ ਕੇ ਇਸ਼ਾਰਾ ਕਰਕੇ ਕਿਹਾ ਕਿ ਉੱਥੋਂ ਤੁਰ ਪਏ ਨੇ ਤੇ ਕਹਿੰਦੇ ਨੇ ਤੁਹਾਡਾ ਕੁਝ ਜਾਣਾ ਨਹੀਂ, ਤੁਸੀਂ ਮੈਨੂੰ ਫਸਾ ਦੇਣਾ।
ਤਰਲੋਚਨ ਸੂੰਡ ਜੀ, ਉਹਨਾਂ ਦੀ ਅੰਤਿਮ ਅਰਦਾਸ 'ਚ ਸ਼ਿਰਕਤ ਕਰਨ ਲਈ ਸਾਰੇ ਇਲਾਕੇ ਦੇ ਲੋਕ, ਵੱਖਰੀਆਂ ਵੱਖਰੀਆਂ ਸਮਾਜਿਕ ਤੇ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਹਿਬਾਨ ਆਏ। ਇਹ ਬੰਦੇ ਦੇ ਜਾਣ ਦੇ ਬਾਅਦ ਉਹਦੀ ਕਮਾਈ ਦਾ ਪਤਾ ਲੱਗਦਾ। ਔਰ ਮੈਂ ਸਮਝਦਾ ਜਿੱਥੇ ਚੌਧਰੀ ਜਗਤ ਰਾਮ ਜੀ ਨੇ ਆਪਣੀ ਜਾਨ ਇਸ ਦੇਸ਼ ਤੇ ਨਿਛਾਵਰ ਕੀਤੀ ਔਰ ਤਰਲੋਚਨ ਸਿੰਘ ਸੂੰਡ ਨੂੰ ਉਹਨਾਂ ਦੀ ਜਗ੍ਹਾ ਮੌਕਾ ਮਿਲਿਆ, ਜੋ ਪਿਆਰ ਉਹਨਾਂ ਨੇ ਲੋਕਾਂ 'ਚ ਪਾਇਆ ਤੇ ਕਮਾਇਆ, ਉਹ ਕਮਾਈ ਅੱਜ ਦਿਸ ਰਹੀ ਸੀ। ਔਰ ਜਿੱਥੇ ਪਰਿਵਾਰ ਨੂੰ ਬੜਾ ਵੱਡਾ ਘਾਟਾ, ਉੱਥੇ ਮੈਂ ਸਮਝਦਾ ਇਲਾਕੇ ਨੂੰ ਬੜਾ ਵੱਡਾ ਘਾਟਾ ਪਿਆ। ਪਾਰਟੀ ਨੂੰ ਤਾਂ ਹੈ ਹੀ ਹੈ। ਲੀਡਰ ਬਣਾਉਣੇ ਸੌਖੇ ਨਹੀਂ ਹੁੰਦੇ, ਲੀਡਰ ਪੈਦਾ ਨਹੀਂ ਹੁੰਦੇ, ਇਹ ਉੱਭਰਦੇ ਆ। ਤਰਲੋਚਨ ਸਿੰਘ ਇੱਕ ਬਹੁਤ ਅੱਛਾ ਇਨਸਾਨ ਸੀ, ਜਿਹੜਾ ਪੋਲੀਟੀਕਲੀ ਵਾਈਜ਼ ਸੀ ਔਰ ਧਾਰਮਿਕ ਤੌਰ ਤੇ ਅਹ, ਮੈਂ ਸਮਝਦਾ ਜਿੰਨਾ ਗੁਰਬਾਣੀ ਦਾ ਉਹਨਾਂ ਨੂੰ ਪਤਾ ਸੀ, ਮੈਂ ਕਿਸੇ ਪੋਲੀਟੀਕਲ ਬੰਦੇ ਨੂੰ ਜਾਂ ਮੈਂ ਮਿਲਿਆ ਥੋੜ੍ਹਿਆਂ ਨੂੰ ਆ, ਲੇਕਿਨ ਮੈਂ ਸਮਝਦਾ ਬਹੁਤ ਉਹਨਾਂ ਨੂੰ ਪਤਾ ਸੀ। ਤੇ ਦੁੱਖ ਬਹੁਤ ਹੈ, ਲੇਕਿਨ ਕਰ ਕੁਝ ਨਹੀਂ ਸਕਦੇ।
ਤਰਨ ਤਾਰਨ ਕੌਣ ਹਾਰ ਗਏ ਕੱਲ ਕਾਂਗਰਸ ਖਸਤਾ?
ਅੱਜ ਮੈਂ ਸ- ਅੱਜ ਇਹ ਇਹਦੇ ਬਾਰੇ ਤੇ ਤੁਸੀਂ ਵੱਡੇ ਲੀਡਰਾਂ ਨੂੰ ਪੁੱਛੋ। ਅੱਜ ਮੈਂ ਤੇ ਇੱਥੇ ਆਇਆ ਅ, ਅੰਤਿਮ ਅਰਦਾਸ ਸ਼ਾਮਲ।
ਤੁਸੀਂ ਵੱਡੇ ਲੀਡਰ ਹੋ ਸਰ, ਤੁਸੀਂ ਵੱਡੇ ਲੀਡਰ ਕਿ ਲੱਗਦਾ ਨਹੀਂ ਕੈਪਟਨ ਰਾਜਾ ਵੜਿੰਗ ਦੇ ਗਲਤ ਬਿਆਨ ਕੇ ਬਾਅਦ
ਬਿਆਨ ਕਰਕੇ ਇਹ ਚੌਥੇ ਚੌਥੇ ਨੰਬਰ ਤੇ
ਇਹ ਸਨ ਸਰਦਾਰ ਸਾਧੂ ਸਿੰਘ
ਰਾਜਾ ਵੜਿੰਗ ਦੇ ਗਲਤ ਬਿਆਨ ਦੇ ਨਾਲ ਹੋਇਆ
ਬਿਆਨ ਦਿੱਤਾ ਗਿਆ, ਉਹ ਜਿਹੜਾ
ਗਲਤ ਬਿਆਨਬਾਜ਼ੀ ਦਾ ਅਸਰ
ਔਰ ਹੁਣ ਮੈਂ ਬਹੁਤ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨ ਜਾ ਰਿਹਾ ਹਾਂ।
ਬੋਲ ਦੋ ਸਰ।
ਸਾਡੇ ਬਹੁਤ
ਰਾਣਾ ਸਾਹਿਬ, ਤੁਸੀਂ ਤਾਂ ਬੋਲ ਦੋ ਉਧਰ, ਬੋਲ ਦੋ ਸਰ, ਤੁਸੀਂ ਕੀ
ਸੁਖਵਿੰਦਰ ਸਿੰਘ
ਤੁਹਾਡਾ ਜਾਣਾ ਕੁਛ ਨਹੀਂ, ਮੈਨੂੰ ਤੂੰ ਫਸਾ ਦੇ।
ਉਹ ਨਹੀਂ ਸਰ, ਨਹੀਂ ਪਤਾ, ਮੈਂ ਨਾਲ ਹੀ ਚੱਲਣਾ ਸਰ ਤੁਹਾਡੇ।
ਸਾਬਕਾ ਐਮਐਲਏ
ਬੋਲ ਦੋ ਉਧਰ, ਬੋਲ ਦੋ ਸਰ, ਤੁਸੀਂ ਕੀ
ਤੁਹਾਡਾ ਜਾਣਾ ਕੁਛ ਨਹੀਂ, ਮੈਨੂੰ ਤੂੰ ਫਸਾ ਦੇ।
ਉਹ ਨਹੀਂ ਸਰ, ਨਹੀਂ ਪਤਾ, ਮੈਂ ਨਾਲ ਹੀ ਚੱਲਣਾ ਸਰ ਤੁਹਾਡੇ।
ਸਾਬਕਾ ਐਮਐਲਏ ਉਹਨਾਂ ਨੂੰ।